ਕਿਸਕ ਵੀਰ ਬਾਦਲ ਮੈਨੂੰ ਤਾਂ ਇਹ ਲੱਗਦਾ ਕਿ ਬੀਜੇਪੀ ਨਾਲ ਜੁਆਇਨ ਕਰ ਗਏ ਉਧਰੋਂ ਜਾਖੜ ਸਾਹਿਬ ਦਾ ਅਸਤੀਫਾ ਦੇਣਾ ਤੇ ਇਹਨਾਂ ਦਾ ਅਸਤੀਫਾ ਦੇਣਾ ਔਰ ਜਦੋਂ ਅਸਤੀਫਾ ਲੋਕ ਮੰਗਿਆ ਸੀ ਉਦੋਂ ਦਾ ਅਸਤੀਫਾ ਦਿੱਤਾ ਨਹੀਂ ਇਹ ਤਾਂ ਉਵੇਂ ਹੀ ਹੋਇਆ ਜਿਵੇਂ ਹਰਸਿਮਰਤ ਕੌਰ ਜੀ ਨੇ ਹੋਇਆ ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ ਉਦੋਂ ਦਸਖਤ ਕਰਤੇ ਫਿਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਹੈ ਜਦੋਂ ਲੋਕਾਂ ਦਾ ਰੋਸ ਵੇਖਿਆ ਫਿਰ ਅਸਤੀਫਾ ਦਿੱਤਾ ਇਹ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ ਜਦ ਚੀਂੜੀ ਆ ਚੁੱਕੀ ਖੇਤ ਸਾਰਾ ਬਾਗ ਤਾਂ ਉਜੜ ਗਿਆ ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਇਹ ਅਸਤੀਫਾ ਜਿਹਨੋਂ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ 2 ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ ਐਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਚਾਰ ਜਮਨੀ ਚੋਣਾ ਤੇ ਅਕਾਲੀ ਦਲ ਨਹੀਂ ਲੜਿਆ ਹੁਣ ਕੀ ਹੋਏਗਾ ਮੈਨੂੰ ਤਾਂ ਕਦੇ-ਕਦੇ ਲੱਗਦਾ ਹੈ ਕਿ ਭਾਜਪਾ ਤੇ ਇਕੱਠਾ ਜਿਹੜਾ ਸਮਰਥਨ ਹੈਗਾ ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਵੇ ਮੇਰਾ 20 ਸਾਲਾਂ ਦਾ 22 ਸਾਲਾਂ ਦਾ ਰਾਜਨੀਤਿਕ ਨੂੰ ਜ਼ੁਰਬਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੋ ਰਹੇ ਨੇ ਇਹਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਕਾਂਗਰਸ ਦੇ ਪੱਖੀ ਲਹਿਰ ਜਿਹੜੀ ਹੈ ਉਹ ਬਰਨਾਲਾ ਚੱਲ ਰਹੀ ਹੈ ਬਰਨਾਲਾ ਤੇ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੋਢ ਬੰਧਿਆ ਬੰਨਿਆ ਸੀਗਾ ਪਰ ਮੈਨੂੰ ਲੱਗਦਾ ਹੈ ਜਿਹੜਾ ਸਮਾਪਨ ਸਮਾਗਮ ਹੋਊਗਾ ਜਾਨੀ ਕਿ ਅੰਤਿਮ ਜਿਹੜਾ ਸਮਾਗਮ ਹੋਏਗਾ ਆਮ ਆਦਮੀ ਪਾਰਟੀ ਦਾ ਉਹ ਵੀ ਬਰਨਾਲਾ ਤੇ ਸੰਗਰੂਰ ਦੇ ਲੋਕ ਸ਼ੁਰੂ ਕਰਨਗੇ ਕਿਹੜਾ ਮੋੜ ਬਰਨਾਲਾ ਦੀ ਜਿੰਨੀ ਚੋਣ ਕਾਂਗਰਸ ਪਾਰਟੀ ਜਿੱਤ ਕੇ ਬਣੇ ਚੰਗੀ ਗੱਲ ਹੈ ਬਈ ਕੇਜਰੀਵਾਲ ਸਾਹਿਬ ਤਾਂ ਪਹਿਲਾਂ ਵੀ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚੇ ਲੇਕਿਨ ਕੇਜਰੀਵਾਲ ਸਾਹਿਬ ਨੂੰ 3 ਸਾਲਾਂ ਬਾਅਦ ਇਹ ਦਰਬਾਦੀ ਯਾਦ ਆਈ ਬਰਨਾਲੇ ਦੀ ਯਾਦ ਆਈ ਪਰ ਕੋਈ ਪਰਵਾਹ ਨਹੀਂ ਲੋਕ ਇਹ ਗੱਲ ਸਮਝਦੇ ਨੇ ਇਹ ਅੱਜ ਚੋਣਾ ਦੇ ਸਮੇਂ ਕੇਜਰੀਵਾਲ ਸਾਹਿਬ ਨੂੰ ਸਾਰੇ ਲੋਕ ਯਾਦ ਆ ਜਾਂਦੇ ਨੇ ਸਾਰੇ ਸ਼ਹਿਰ ਯਾਦ ਆ ਜਾਂਦੇ ਨੇ ਸੁਖਬੀਰ ਬਾਦਲ ਦਾ ਅਸਤੀਫਾ ਬਾਰੇ ਕੀ ਕਹਿਣਾ ਚਾਹਦੇ ਸਰ ਬਾਈ ਸੁਖਬੀਰ ਬਾਦਲ ਮੈਨੂੰ ਤਾਂ ਇਹ ਲੱਗਦਾ ਕਿ ਬੀਜੇਪੀ ਨਾਲ ਜੁਆਇਨ ਕਰ ਜੇ ਉਧਰੋਂ ਜਾਖੜ ਸਾਹਿਬ ਦਾ ਅਸੀਫਾ ਦੇਣਾ ਤੇ ਇਹਨਾਂ ਦਾ ਅਸਤੀਫਾ ਦੇਣਾ ਔਰ ਜਦੋਂ ਅਸੀਫਾ ਲੋਕ ਮੰਗਿਆ ਸੀ ਉਦੋਂ ਦਾ ਅਸਤੀਫਾ ਦਿੱਤਾ ਨਹੀਂ ਇਹ ਤਾਂ ਉਵੇਂ ਹੀ ਹੋਇਆ ਜਿਵੇਂ ਹਰਸਿਮਰਤ ਕੌਰ ਜੀ ਨੇ ਹੋਇਆ ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ ਉਦੋਂ ਦਸਖਤ ਕਰਕੇ ਫੇਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਐ ਜਦੋਂ ਲੋਕਾਂ ਦਾ ਰੋਸ ਵੇਖਿਆ ਫੇਰ ਅਸਤੀਫਾ ਦਿੱਤਾ ਫੇਰ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ ਜਦ ਚੀੜੀ ਆ ਚੁੱਕੀ ਖੇਤ ਸਾਰਾ ਬਾਗ ਤਾਂ ਉਜੜ ਗਿਆ ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਇਹ ਅਸਤੀਫਾ ਜਿਹਨੂੰ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ ਐਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਕਿ ਜਿਵੇਂ ਚਾਰ ਜਮਨੀ ਚੋਣਾ ਤੇ ਅਕਾਲੀ ਦਲ ਨਹੀਂ ਲੜਿਆ ਹੁਣ ਕੀ ਹੋਏਗਾ ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ ਬਿੱਲੀ ਦਾ ਅੱਜ ਕੇਜਰੀਵਾਲ ਨੇ ਸਟੇਜ ਤੋਂ ਸਾਫ਼ ਚਿਆ ਕਿ ਜੇ ਵੋਟ ਪਾਉਂਗੇ ਤਾਂ ਕੰਮ ਹੋਣਗੇ ਨਹੀਂ ਕੰਮ ਨਹੀਂ ਹੋਣਗੇ ਉਹ ਇਹੋ ਜੇ ਦਬਕੇ ਪਹਿਲਾਂ ਪਹਿਲਾ ਕਿਹੜਾ ਕੰਮ ਹੋ ਰਿਹਾ ਜਨਾਬ ਜਿਹੜੀਆਂ ਪਹਿਲਾਂ ਕੇਜਰੀਵਾਲ ਸਾਹਿਬ ਆਦਰਨੀਆ ਕੇਜਰੀਵਾਲ ਸਾਹਿਬ ਜਿਹੜੀਆਂ ਪਹਿਲਾਂ ਵੋਟਾਂ ਪਾਈਆਂ ਲੋਕਾਂ ਨੇ ਉਹਨਾਂ ਦਾ ਕੀ ਮੁੱਲ ਮੋੜਿਆ ਤੁਸੀਂ ਲੋਕਾਂ ਨੇ 92 ਸੀਟਾਂ ਜਿੱਤੀਆਂ ਏ ਹੁਣ ਦਬਕੇ ਕਿਨੂੰ ਮਾਰਦੇ ਹੋ 3 ਸਾਲ ਤੜਾਂਗੇ ਸਾਲ ਪਹਿਲਾਂ ਤਾਂ ਅਫੀਸਰ ਥੋੜੀ ਸੁਣਨੋਂ ਬੰਦ ਹੋ ਜਾਂਦੇ ਐ 1 ਸਾਲ ਮੱਸਾ ਮੱਸਾ ਰਹਿ ਗਿਆ ਸੋ ਜਨਤਾ ਤੁਹਾਡੇ ਤੋਂ ਦੁਖੀ ਐ ਜਨਤਾ ਦੇ ਕਿਹੜੇ ਕੰਮ ਕਰਤੇ ਜ਼ਰਾ ਦੱਸ ਦਿਓ ਜਿਹੜੇ 3 ਸਾਲਾਂ ਚ ਤੁਸੀਂ ਜਨਤਾ ਨਵਾਤਾ ਦਿੱਤੀ ਹੁਣ ਕਿਹੜੇ ਕੰਮ ਚਾਹੀਦੇ